ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਵੀਰੋ, ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਵਣ ਜੀ ਬਰਕਤਾਂ। ਤੇ ਲਓ ਜੀ, ਖੇਤ ਦੇ ਵਿੱਚ ਗੇੜਾ ਵੱਜ ਰਿਹਾ। ਤੁਸੀਂ ਪਿਛਲੇ ਬਲੌਗ ਦੇ ਵਿੱਚ ਦੇਖਿਆ ਵੀ ਕਣਕ ਆਪਣੀ ਨਿਸਰਿਆਈ ਸੱਤਰ ਪਰਸੈਂਟ ਨਿਸਰਿਆਈ ਤੀ, ਤੇ ਅੱਜ ਕਰਾਉਣੀ ਆ ਜੀ ਸਪਰੇਅ। ਸਪਰੇਅ ਵੀ ਇੱਕ ਤਾਂ ਤੇਲੇ ਦੀ ਕਰਾਉਣੀ ਆ ਵੀਰੋ, ਇੱਕ ਪੀਲੀ ਕੁੰਗੀ ਦੀ। ਚਲੋ ਬਾਕੀ ਮੈਂ ਤੁਹਾਨੂੰ ਦੱਸਦਾ ਇੱਕ ਗੱਲ, ਕਈ ਗੱਲਾਂ ਬੰਦੇ ਵਿੱਚ ਕਹਿ ਦਿੰਦੇ ਆ ਵੀ ਤੁਸੀਂ ਜ਼ਹਿਰ ਪਾਉਂਦੇ ਆ ਜ਼ਿਆਦਾ, ਵੀ ਜ਼ਹਿਰਾਂ ਹੀ ਖਿਲਾ ਰਹੇ। ਹੁਣ ਕਰੀਏ ਵੀ ਵੀਰੋ ਕਿਆ ਵੀ ਹੁਣ ਤੇਲਾ ਦੇਖ ਲਓ ਵੀ ਕਣਕ ਨੂੰ ਪਿਆ ਵਾ, ਕਹਿੰਦੇ ਵੀ ਜਦੋਂ ਬਿਮਾਰ ਹੁੰਦਾ ਬੰਦਾ ਤਾਂ ਉਹਨੂੰ ਦਵਾਈ ਤਾਂ ਲੈਣੀ ਪੈਂਦੀ ਆ, ਉਹ ਕੰਮ ਹੈ ਜੀ। ਤਾਂ ਸਾਡਾ ਕਰਦਾ ਨਹੀਂ ਵੀਰੋ ਜ਼ਿਮੀਂਦਾਰਾਂ ਦਾ ਵੀ ਆਪਾਂ ਇੰਨੀ ਉਹ ਕਰੀਏ, ਪੈਸੇ ਕਰੀਏ ਖਰਾਬ ਸਪਰੇਹਾਂ ਪਰ। ਅਤੇ ਹੁਣ ਇੱਕੋ ਲਖਤ ਮੌਸਮ ਬਦਲਿਆ, ਮੌਸਮ ਬਦਲਣ ਦੇ ਨਾਲ ਦੇਖ ਲਓ ਵੀ ਪੀਲੀ ਕੁੰਗੀ ਤੁਹਾਨੂੰ ਕਿਆ ਦੱਸਦਾ ਮੈਂ ਵੀ ਹਲਦੀ ਪੈ ਜਾਂਦੀ, ਹਲਦੀ ਰੋਗ ਜਿਹਨੂੰ ਕਹਿੰਦੇ ਆ ਕਣਕ ਨੂੰ। ਜੇ ਆਪਾਂ ਇਹਨੂੰ ਨਾ ਸਾਂਭੀਏ ਤਾਂ ਜਿਹੜੀ ਇਹ ਫਸਲ ਆਪਣੀ ਸਾਰੀ ਖਤਮ ਹੋ ਜਾਣੀ ਜੀ। ਤੁਸੀਂ ਸਬਜ਼ੀ ਦੇ ਵਿੱਚ ਦੇਖਿਆ ਜਿੱਕਣਾ ਜੀਰਾ ਪਾਉਂਦੇ ਆ, ਉਹ ਟਾਈਪ ਦਾਣੇ ਨੇ ਰਹਿ ਜਾਣਾ। ਸੋ ਇਸ ਕਰਕੇ ਇਹ ਸਪਰੇਅ ਕਰਾ ਰਹੇ ਆ। ਤੇਲਾ ਹੁਣ ਪਿਆ ਵਾ ਏ, ਤੇਲੇ ਨੇ ਕਣਕ ਨਿਸਰਨ 'ਤੇ ਰੋਕੀ ਵੀ ਹੈ, ਕਿਉਂਕਿ ਤੇਲੇ ਦਾ ਕੰਮ ਹੈ ਜੀ ਜਿੱਕਣਾ ਹੁਣ ਮੰਨ ਲਓ ਵੀ ਜੇ ਬੱਚੇ 'ਤੇ ਜੂਆਂ ਪੈ ਜਾਵੇ ਜੀ, ਉਹਨੇ ਕਦੋਂ ਉੱਠਣਾ ਕਦੋਂ ਪਲਣਾ, ਇੱਕ ਐਗਜੈਂਪਲ ਹੈ, ਕਿਉਂਕਿ ਉਹਨੇ ਜਦੋਂ ਖੂਨੇ ਪੀ ਜਾਣਾ ਬੱਚੇ ਦਾ, ਉਹੀ ਕੰਮ ਹੈ ਜੀ ਤੇਲੇ ਦਾ। ਤੇਲਾ ਫਸਲ ਦਾ ਜਿਹੜਾ ਰਸ ਆ ਜੀ ਉਹ ਚੂਸ ਰਿਹਾ ਪੂਰਾ, ਬਲ ਨਿਕਲਣ ਖਾਤਰ ਫਸਲ ਨੂੰ ਜ਼ੋਰ ਮਾਰਨਾ, ਜਦੋਂ ਜ਼ੋਰ ਮਾਰਨ 'ਤੇ ਪਹਿਲਾਂ ਉਹਦੀ ਸ਼ਕਤੀ ਖੋਹੀ ਜਾ ਰਹੀ ਹੈ ਤਾਂ ਬਲ ਨੇ ਵੀ ਕਿਆ ਨਿਕਲਣਾ। ਕਿਉਂਕਿ ਇਹ ਮੈਂ ਕਿਸੇ ਦਾ ਸੁਣਿਆ ਕਰਿਆ ਨਹੀਂ ਗੱਲ ਦੱਸਦਾ, ਇਹ ਤਜਰਬਾ ਏ। ਜਦੋਂ ਤੇਲਾ ਪੈਂਦਾ ਉੱਥੇ ਹੀ ਫਸਲ ਰੁਕ ਜਾਂਦੀ ਹੈ। ਸੋ ਇਸ ਕਰਕੇ ਇਸ ਟਾਈਮ ਇਹਨੂੰ ਜ਼ਰੂਰਤ ਹੈ ਵੀ ਇਹਦੇ ਪਰ ਇਹ ਸਪਰੇਅ ਹੋਣੀ ਆ, ਤਾਕਤ ਵਾਲੀ ਵੀ ਚਾਹੇ ਕੁਛ ਵੀ ਸਮਝ ਲਓ। ਅਤੇ ਚਲੋ ਬਾਕੀ ਚੱਲ ਰਿਹਾ ਜੀ ਕੰਮ, ਅਤੇ ਬੰਦੇ ਵੀ ਆ ਰਹੇ ਆਪਣੇ, ਉਹਨਾਂ ਨਾਲ ਵੀ ਮਿਲਾਉਂਦਾ, ਦਵਾਈ ਵੀ ਲਿਆਂਦੀ ਵੀ ਹੈ, ਉਹ ਵੀ ਤੁਹਾਨੂੰ ਦਿਖਾਉਂਦੇ ਜੀ। ਅਤੇ ਚਲੋ ਤੁਸੀਂ ਬਣੇ ਰਹੋ ਜੀ ਵੀਡੀਓ ਦੇ ਨਾਲ। ਲਓ ਬਾਈ ਚਾਹ ਵੀ ਆ ਗਈ, ਬੰਦੇ ਨੇ ਮੈਨੂੰ ਪਾ ਕੇ ਖੜ ਗਿਆ ਇਹ।
ਬੰਦਿਆਂ ਨੂੰ ਕਿਹਾ ਸੀ ਜ਼ਿਆਦਾ ਵੀ ਮੈਂ ਤਾਂ ਪੀ ਆਇਆ।
ਹੂੰ
ਤੁਸੀਂ ਹਾਂ,
नहीं, आपका जगह उसमें डोली में ਪਿਆ ਹੈ।
ਤਾਂ ਲੰਬੜ ਥੋੜੀ ਦਿਖਾਈ ਤਾਂ ਕਿੰਨੀ ਬਾਈ।
ਚਾਹ ਫੁੱਲ ਹੈ ਜੀ।
ਘੱਟ ਪਾਈ ਹੈ।
ਆ ਤੂੰ ਆ ਚਾਹ ਬਟਾ ਯਾਰ ਪਹਿਲਾਂ। ਨਾ ਘੱਟ ਵਾਲੀ ਮੈਨੂੰ ਵੱਧ ਵਾਲੀ ਆ ਪਰ ਉਹ ਕਰ ਲਈ ਤੀ।
ਆ ਮਾਲ ਲਿਆਂਦਾ।
ਤੇ ਲੈ ਬਾਈ ਆਹ ਦਵਾਈ। ਤੇ ਵੀਰ ਹੋਰ ਇੱਕ ਦੱਸਦਾ ਮੈਂ ਤੁਹਾਨੂੰ ਗੱਲ ਵੀ ਆਹ ਜਿਹੜੀ ਦਵਾਈ ਦਿਖਾ ਰਹੇ ਅਸੀਂ, ਇੱਕ ਮਸ਼ਹੂਰੀ ਖਾਤਰ ਨਹੀਂ ਦਿਖਾ ਰਹੇ ਵੀ ਕਈ ਗੱਲਾਂ ਐ ਹੋ ਜਾਂਦਾ ਅਗਲਾ ਕਹਿੰਦਾ ਕੰਪਨੀ ਦੀ ਮਸ਼ਹੂਰੀ ਕਰਦਾ, ਪਰ ਨਹੀਂ, ਪਰ ਇਹ ਅਸੀਂ ਦਵਾਈ ਕਰ ਰਹੇ ਆਪ ਖੇਤ ਦੇ ਉੱਪਰ।
ਕਜੋਟੋ ਕਜੋਟੋ ਹੈ ਕਜੋਟੋ।
ਕਿਆ ਦੱਸਿਆ ਬਾਈ ਨੇ ਦੁਕਾਨ ਵਾਲੇ ਨੇ, ਕਹਿੰਦਾ ਚੱਕ ਦੋ ਫੱਟੇ।
ਕਹਿੰਦਾ ਲੋੜ ਹੀ ਨਹੀਂ ਯਾਰ ਬਹੁਤੀ ਵੀ, ਇੰਨਾ ਕੁਛ ਨਹੀਂ ਹੈਗਾ, ਕਹਿੰਦਾ ਆਹ ਕਰਦੇ ਵਧੀਆ ਇਹ ਬਸ।
ਅੱਛਾ
ਮੈਂ ਕਿਹਾ ਨੈਟੀਵੋ, ਕਹਿੰਦਾ ਨੈਟੀਵੋ ਦੀ ਲੋੜ ਹੀ ਨਹੀਂ ਹੈਗੀ ਕਹਿੰਦਾ।
ਹਾਂ,
ਧਾਨਾਂ ਧੁਨਾ ਪਰ ਹੁੰਦੀ ਹੈ ਬਸ, ਕਣਕ ਪਰ ਤਾਂ ਆਹੀ ਵਧੀਆ ਹੈ ਕਜੋਟੋ।
ਉਹ ਜਾਣੀ ਤੇਲਾ ਤਾਂ ਵਿੱਚ ਹੈਗਾ ਵਿੱਚ ਕਣਕ ਦੇ।
ਸਭ ਕੁਛ ਚੱਕ ਦੇਣਾ ਇਹਨੇ ਹੁਣ ਜਿਹੜੀ।
ਆਹ ਚੱਕ ਤਾਂ ਦੇਣਾ।
ਹੁਣ ਤਾਂ ਮਾੜੇ ਮੋਟਾ ਹੈ ਜੀ, ਤੇਲਾ ਇੰਨਾ ਨਹੀਂ ਹੈਗਾ।
ਹਾਂ ਹੈ ਤਾਂ ਹੈਗਾ ਨਾ ਲੰਬੜ
ਮਾੜਾ ਮੋਟਾ ਹੈਗਾ।
ਉਹ ਕਹਿੰਦੇ ਕਹਿੰਦੇ ਨਾਮ ਹੁੰਦਾ ਇੱਕ ਸਪਰੇਅ ਕਰਨੇ ਦਾ।
ਵਧਣਾ।
ਹਾਂਜੀ,
ਹਾਂ
ਉਧਰ ਸਿੰਧੂ ਨੂੰ ਟੈਨਸ਼ਨ ਪੈ ਗਈ,
ਤੇਲਾ ਇੰਨਾ ਹੈ ਨਹੀਂ।
ਕਾਹਦੀ?
ਪੰਪ ਬੰਦ ਹੋਣੇ ਦੋ ਦਿਨ ਵਾਸਤੇ, ਉਹਨੂੰ ਤੇਲ ਮੈਂ ਕਹਿੰਦਾ ਕੈਨਾ ਹੀ ਲੱਦ ਲਿਆ ਗੱਡੀ।
ਅੱਛਾ ਓ ਬਾਈ ਬੰਦਾ ਇਹ ਓਹ ਓਹ ਗੱਡੀ ਆ ਗਈ ਆ ਗਈ ਆ ਗਈ ਹੈਂ ਮੁੜੂਗੀ।
ਉਹ ਗੱਡੀ ਬੜੀ ਆ ਨਾ, ਜੱਜਮੈਂਟ ਕਰਨੀ ਔਖੀ ਹੋਈ, ਗੱਡੀ ਬੜੀ ਆ।
ਤੇ ਲੰਬੜ ਇੱਕ ਹੋਰ ਤੈਨੂੰ ਮੈਂ ਦੱਸਦਾ, ਇਹ ਹੁਣ ਘੋਲਣੀ ਆਪਾਂ ਨੇ ਢਾਈ ਕਿੱਲਿਆਂ ਦੀ, ਪੰਪ ਚਾਹੇ ਦੋ ਫਾਲਤੂ ਘੋਲ ਲੈ, ਪਰ ਕਣਕ ਦੇ ਵਿੱਚ ਤੁਰਨਾ ਆਰਾਮ ਨਾਲ ਆ, ਵੀ ਕਣਕ ਟੁੱਟੇ ਨਾ,
ਹਾਂਜੀ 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 ਹਾਂਜੀ। ਕੋਈ ਗੱਲ ਹੀ ਨਹੀਂ ਜੀ, ਕਣਕ ਕੋਈ ਨਹੀਂ, ਡੱਕਾ ਨਹੀਂ ਟੁੱਟੂਗਾ ਜੀ।
ਦੋ ਦਿਨ ਵਾਸਤੇ।
ਠੀਕ ਆ।
ਹਾਂਜੀ, ਕਣਕ ਵੱਧਾ ਵਧੀਆ ਹੈ ਤੁਹਾਡਾ, ਡੱਕਾ ਨਹੀਂ ਟੁੱਟਣਾ।
ਮੇਰੀ ਗੱਲ ਸੁਣ, ਦੋ ਦਿਨ ਰਹਿਣੇ ਪੰਪ ਬੰਦ, ਆਪਣੇ ਬੋਤਲਾਂ ਬੋਤਲਾਂ ਤੇਲ ਦੀਆਂ ਭਰਾ ਕੇ ਰੱਖ।
ਹਾਂਜੀ, ਠੀਕ ਹੈ ਜੀ।
ਭਰਾ ਲਈਆਂ ਇਹਨਾਂ ਨੇ ਤਾਂ ਕੈਨ ਭਰਾ ਲਈ ਪੰਜ ਲੀ ਉਹਦੀ ਪੰਜ ਆ ਉਹਦੇ।
ਹਾਂ, ਚਾਰ ਬੋਤਲਾਂ ਭਰਿਆ ਪਿਆ ਜੀ। ਆ ਲਓ ਤੁਸੀਂ ਤੇਲ ਦੇਖ ਲਓ।
ਹਾਂ ਉਹਦੇ ਲੈ ਆ ਦੇਖ ਲੈ,
ਕੱਲੇ ਕੱਲੇ ਬੰਦੇ ਦਾ ਜੀ ਦੋ ਦੋ ਬੋਤਲਾਂ ਭਰਿਆ ਪਿਆ ਹੈ।
ਉਹ ਤੇਰੀ
ਦੋ ਬੋਤਲਾਂ ਹੈ ਜੀ। ਆ ਦੇਖੋ ਤੁਸੀਂ, ਇਹਦੇ ਚ ਵੀ ਦੇਖ ਲਓ, ਦੋ ਬੋਤਲਾਂ ਹੈ।
ਲੰਬਾ ਹੀ ਕੋਟਾ ਲਈ ਘੁੰਮਦਾ ਤੂੰ ਤਾਂ।
ਆ ਦੇਖੋ, ਆ ਦੇਖੋ,
ਐ ਤੇਰੇ। ਹਾਂ ਠੀਕ ਆ ਲੰਬੜ, ਮੇਰੀ ਗੱਲ ਸੁਣ ਲਈ ਹੁਣ ਵੀ ਐ ਨਾ ਆਰਾਮ ਨਾਲ ਵੀ ਡੱਕਾ ਨਾ ਟੁੱਟੇ।
ਦੋ ਦੋ। ਹਾਂਜੀ ਹਾਂਜੀ। ਦੇਖੋ ਜੀ, ਤੁਹਾਡੇ ਕਣਕ 'ਚ ਕੋਈ ਕੱਖ ਨਹੀਂ ਹੈਗਾ, ਇੱਕ ਵੀ ਡੱਕਾ ਨਹੀਂ ਟੁੱਟੂਗਾ ਜੀ।
ਆਏ ਹਾਏ ਤਾਂ ਦੇਖ ਲਿਆ ਘੁੰਮ ਕੇ ਹੈਂ।
ਕਣਕ ਤੁਹਾਡਾ ਬਹੁਤ ਵਧੀਆ ਹੈ। ਹਾਂਜੀ ਹਾਂਜੀ ਹਾਂਜੀ।
ਹਾਂ ਮਿਹਨਤ ਕਰੀ ਆ ਲੰਬੜ, ਦਿਖਦੀ ਆ ਨਾ ਮਿਹਨਤ ਕਰੀ ਵੀ। ਠੀਕ ਆ ਬਾਈ, ਬਾਕੀ ਇਹ ਬੰਦੇ ਵੀ ਤੇ ਇੱਧਰ ਮਿਲੋ ਬੰਦੇ ਨੂੰ, ਇੱਧਰ ਨੂੰ ਘੁੰਮ ਖੜੇ ਖੜੇ। ਹਾਂ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਤੂੰ ਆ ਦੇਖੀ ਗੱਡੀ ਦੀਆਂ ਲਾਈਟਾਂ ਬਲਦੀਆਂ ਛੱਡਤੀਆਂ ਤਾਂ ਦਿਨ ਦੇ ਵਿੱਚ ਹੈ ਅੰਨੇ ਕਰਨੇ ਆ ਬੰਦੇ ਮੁੜ ਕੇ।
ਲਾਈਟਾਂ ਬਲਦੀਆਂ।
ਔਰ ਤੂੰ ਕਿੱਥੇ ਇਹ ਇਹ- ਹਾਂ ਹੋ ਗਿਆ ਬੰਦ। ਤੇ ਲੈ ਲੰਬੜ ਦਿਨ ਚ ਲਾਈਟਾਂ ਬਾਲੀ ਫਿਰਦਾ।
ਉਹ ਬਲਦੀ ਹੋਣੀ, ਮੈਂ ਦੇਖਿਆ ਹੀ ਨਹੀਂ।
ਹਾਂ ਤਾਂ ਗੱਡੀ ਚੱਕੀ ਅੱਜ,
ਤੇਲ ਪਾਉਣ ਚੱਲੇ ਆ,
ਬੱਲੇ ਬੱਲੇ। ਤੇ ਹੜਤਾਲ ਚੱਲਣੀ ਆ, ਗੱਡੀ 'ਚ ਚੱਲਿਆ ਪਾਉਣ।
ਪੰਪ ਬੰਦ ਹੋ ਜਾਣੇ। ਨਾ ਨਾ, ਕੈਨਾਂ ਰੱਖੀਆਂ ਵਿੱਚ,
ਐ ਤੇਰੇ ਹਟਦਾ ਨਹੀਂ ਹਟਦਾ ਨਹੀਂ ਹਟਦਾ ਨਹੀਂ।
ਤੇਲ ਪਵਾ ਲਈਏ।
ਆ ਦੇਖ ਇੱਧਰ ਬੰਦੇ। ਉਹ ਸਿੰਧੂ ਉਹ ਚਾਹ ਪਈ ਆ ਪੀ ਉਹਦੇ, ਉਹ ਪੀ ਯਾਰ।
ਨਹੀਂ ਨਹੀਂ, ਪੀ ਕੇ ਆਇਆ।
ਹਾਂ ਲੋ ਬਾਈ, ਚਾਹ ਨਾ ਤੰਗ ਕਰੇ ਵੇ ਬੰਦੇ ਜ਼ਿਆਦਾ ਇਹ
ਕੰਮ ਖਰਾਬ।
ਡੋਲੀ 'ਚ ਵੀ ਚਾਹ ਪਿਆ ਹੈ ਜੀ, ਇੱਕ ਬੰਦੇ ਦਾ ਡੋਲੀ 'ਚ ਵੀ ਪਿਆ ਹੈ।
ਹੈਂ। ਹਾਂ ਡੋਲੀ 'ਚ ਉੱਧਰ ਉਹ ਫੋਨ ਆਇਆ ਵਾ। ਚਲੋ ਬਾਈ ਲੰਬੜ ਨੇ ਆਉਂਦੀ ਸਾਰੇ ਬਾਈ ਹੋਰ ਦੱਸਦਾ ਮੈਂ, ਇਹੀ ਬੰਦਾ ਧਾਨਾਂ 'ਚ ਕਰਕੇ ਗਿਆ ਤਾਂ ਆਪਣੇ ਸਪਰੇ, ਤੇ ਆਉਂਦੀ ਸਾਰੇ ਨੇ ਕਣਕ ਦੇਖੀ ਪਹਿਲਾਂ ਹਨਾ, ਨਿਗਾਹ।
ਕਣਕ ਇੱਕ ਨੰਬਰ ਹੈ ਜੀ। ਕਣਕ ਦੇਖਿਆ ਕੋਈ ਡੱਕਾ ਕੱਖ ਨਹੀਂ ਹੈ।
ਹਾਂ
ਜਿਹੜਾ ਉਹ ਬੀਜਦੇ ਸਾਢੇ ਚੌਵੀ ਘੰਟੇ ਵਾਲਾ ਹੁੰਦਾ ਜੀ, ਉਹਦਾ ਰਿਜ਼ਲਟ ਹੀ ਬਹੁਤ ਟੌਪ ਦਾ ਹੈ,
ਹਾਂ, ਉਹ ਵੀ ਨਹੀਂ ਹੈਗਾ। ਹਾਂ, ਅੱਛਾ ਦੇਖ ਲਓ ਬਾਈ, ਅਕਬੇਰਾ ਤੇ ਕਹਿੰਦਾ ਮੋਮੋ ਜੀ ਦਾ ਰਿਜ਼ਲਟ ਵਧੀਆ ਹੈ ਨਾ।
ਡੱਕਾ ਨਹੀਂ ਜੰਮਦਾ ਜੀ।
ਠੀਕ ਨੀ, ਚਲੋ ਚੱਲਦੇ ਆ। ਤੇ ਆ ਗਈ ਆਪਣੀ ਬਾਲਟੀ, ਹੁਣ
ਹਾਂ ਸਿੰਧੂ, ਤੂੰ ਕਿਆ ਗੱਡੀ ਲੈ ਕੇ
ਦੂਆ ਗ੍ਰਾਈਂਡਰ ਹੈਗਾ ਏ
ਚੱਲਦੇ ਆ ਚਾਹ
ਹੈਂ
ਗ੍ਰਾਈਂਡਰ।
ਲੈ
ਕਿਆ ਕਰਨਾ
ਉਹ ਥੱਲੇ ਨਾ ਜਿਹੜੀ ਛਾਵੜ ਚ ਉਹ ਹੁੰਦੀ ਹੈ ਇੱਕ ਪੱਤੀ ਜਿਹੀ, ਉਹ ਖੜਕਣ ਲੱਗ ਗਈ ਇਹਦੀ।
ਸਿੰਧੂ?
ਗੱਡੀ ਦੇ।
ਹਾਂ, ਜਿਹੜੀ
ਹੂੰ
ਪੰਪ ਦੇ ਲੈ ਇੱਧਰ ਕਿਤੇ ਮਦਰਾਸ ਕਨੀ ਬੰਦ ਹੋਣੇ, ਇਹਨਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਹੈ।
ਛਾਵੜ ਦੇ ਹੁੰਦੀ ਕੋਲ। ਲੈ, ਤੈਨੂੰ ਕਿਹਾ ਨਹੀਂ ਪੰਪ ਬੰਦ ਹੋਣੇ ਆ।
ਕਿਰਾਇਆ ਕਰਦਾ ਇਹ,
ਤੇਲ ਪਾਉਣਾ ਹਾਂ
ਹੋਰ ਪਾ ਕੇ ਲੈ ਕੇ ਆਇਆ ਨਾਲੇ ਆਪ, ਪਹਿਲਾਂ ਆਪ ਪੰਪ ਪਰ ਨੂੰ ਭੱਜਿਆ, ਫਿਰ ਮੈਨੂੰ ਕਹਿੰਦਾ
ਕਿਰਾਇਆ ਕਰ। ਹਾਂ
ਤੇ ਪਾਉਣਾ ਕਿੰਨਾ ਕੁ?
ਹੋਰ ਚੱਲ ਪਾ ਲਈ, ਪਾ ਲੈਂਦਾ ਕਿੰਨਾ ਭਰਾ ਲਿਆਂਦਾ
ਲੈ ਇੰਨਾ ਤੇਲ ਕਿੱਥੇ ਲੈ ਕੇ ਜਾਣਾ, ਇਹਨੂੰ ਪੁੱਛਿਆ ਯਾਰ ਕਿਆ ਕਰਨਾ ਹੈ।
ਨਾ ਹੂੰ ਕਿਆ ਪਤਾ ਕਿਰਾਇਆ, ਹਾਂ ਕਿਆ ਪਤਾ ਕਦ ਕਿਰਾਏ ਦਾ ਕੰਮ ਆ ਜਾਵੇ।
ਤੇਲ। ਦੇਖ ਲਾ ਉਦਣ ਦਾ ਰੱਖਿਆ ਉਹਦਾ ਕੰਮ ਆ ਗਿਆ। ਨਾ ਕਰ ਕੰਮ ਤਾਂ ਚੱਲਦਾ ਹੀ ਆ, ਤੇਲ ਹੋਊਗਾ ਕੰਮ ਕਰ ਲਵਾਂਗੇ, ਬਿਨਾਂ
ਹੂੰ
ਮੈਂ ਵੀ ਤੇਲ ਪਵਾ ਲਿਆ ਇਹਦੇ ਮਾ, ਇਹਦੇ ਮਾ ਪਾਉਣਾ ਥੋੜਾ ਜਿਹਾ, ਫਿਰ ਪਾ ਲੂਗੇ।
ਤੇਲ ਤੇ ਕਿਆ ਕਰੂੰਗੇ।
ਉਹਦੇ 'ਚ ਮੈਂ ਪਵਾਇਆ ਕੱਲ੍ਹ, ਉਹ 'ਚ ਦੋ ਸੌ ਦਾ ਪਵਾ ਕੇ ਲਿਆ, ਬਸ ਆਉਣ ਲੱਗਿਆ।
ਕਿੰਨੇ ਪਾਏ? ਬਸ ਫਿਰ ਬਹੁਤ ਆ।
ਇੰਨਾ ਕੁ ਚੱਲੀ ਜਾਣਾ, ਇੰਨਾ ਆਹ ਚੱਲੀ ਜਾਣਾ, ਠੀਕ ਨੀ,
ਇਕੱਠੇ ਤੇਲ ਦੇ ਸਾਲੀ ਬਰਕਤ
ਕੋਈ ਬਰਕਤ ਨਹੀਂ, ਉਨਾ ਹੀ ਜ਼ਿਆਦਾ ਚੱਲਦਾ ਹੈ।
ਨਾ ਹੈਗੀ ਆ।
ਹਾਂ
ਇਹਨਾਂ ਨੇ ਡੇਢ ਮਹੀਨਾ ਮੋਟਰਸਾਈਕਲ ਨਹੀਂ ਚਲਾਇਆ, ਕਹਿੰਦਾ ਟੈਂਕੀ ਨਹੀਂ ਮੁੱਕੀ ਹੈਗੀ।
ਐ ਤਾਂ ਹੁਣ ਮੀਟਰ ਦੇ ਵਿੱਚ ਰੋਡ 'ਚ ਨਹੀਂ ਮੁੱਕਿਆ
ਅੱਛਾ, ਹੁਣ ਸਾਡੇ ਦੇ ਲਾ ਬਾਈ ਆ ਦੋਏ ਘੁੰਮਿਆ, ਉਹ ਘੁੰਮਿਆ ਘੱਟੋ ਘੱਟ ਛੇ ਕੁ ਕਿਲੋਮੀਟਰ। ਇਹ ਤੁਸੀਂ ਚਮਕੌਰ ਸਾਹਿਬ ਗਏ ਆ
ਚੰਗਾ। ਹੋਰ
ਇਹ ਵੀਹ ਕੁ ਘੁੰਮ ਲਿਆ ਹੁਣ
ਬਾਈ ਵੀ ਜਾਇਆ, ਦੇਖ ਲੈ ਡੇਲੀ ਦਾ ਇੰਨਾ ਕੁ ਕੰਮ ਚੱਲੀ ਜਾਂਦਾ।
ਇਹ ਖੜਦਾ ਹੀ ਨਹੀਂ ਮੋਟਰਸਾਈਕਲ ਬਿਨਾਂ ਤਾਂ ਤੁਰਦਾ ਨਹੀਂ ਇਹ।
ਕੌਣ ਹੋਏ ਹੁਣ
ਇਹ
ਤੋਹਰਾ ਘਰੇ ਹੋਇਆ।
ਮੋਟਰਸਾਈਕਲ ਨਾਲ ਕੰਮ ਚੱਲਦਾ, ਠੀਕ ਹੈ ਨੀ।
ਹੁਣ ਸਾਨੂੰ ਲੱਤਾਂ ਜਵਾਬ ਦੇ ਗਿਆ, ਹੁਣ ਮੋਟਰਸਾਈਕਲਾਂ ਦੇ ਆਦੀ ਹੋ ਗਏ, ਮੋਟਰਸਾਈਕਲਾਂ ਦੇ ਆਦੀ ਹੋ ਗਏ ਹੁਣ।
ਹਾਂ ਬੜਾ ਹੋ ਗਿਆ ਇਹ, ਬੁੜਾ ਹੋ ਗਿਆ ਇਹ। ਹਾਂ ਨਸ਼ਾ ਹੋ ਗਿਆ ਮੋਟਰਸਾਈਕਲ ਦਾ।
ਉਹ ਪਤਾ ਗੱਲ ਗਿਆ, ਟਾਈਮ ਘੱਟ ਆ ਹੁਣ, ਕੰਮ ਜਿਹੜਾ ਨਿਬੜਨਾ ਇਹਦੇ ਪਰ ਜਾਣਾ ਪੈਣਾ ਨਾ, ਦੂਏ ਲੋਟ ਮਰਨਾ ਨਹੀਂ ਹੈਗਾ।
ਹੂੰ ਹਾਲੇ ਇੰਨੇ ਸ਼ੁਕਰ ਪੈਟਰੋਲ ਭਰਾ, ਸਿੰਧੂ ਕਹਿੰਦਾ ਟਰੈਕਟਰ ਲੈ ਜਾਓ, ਫਿਰ ਸਾਡਾ ਡੀਜ਼ਲ ਦਾ ਖਰਚਾ ਹੋ ਜਾਣਾ। ਹੈਂ
ਚਲੋ ਉਹ ਜਾਣਾ ਤਾਂ ਹੈ ਉਹ ਆ,
ਉਹ ਬਾਈ ਜਿਹੜੀ ਚੀਜ਼ ਆ ਗਈ ਉਹ ਖੜਦੀ ਨਹੀਂ ਹੁੰਦੀ, ਫਿਰ ਚੱਲੀ ਜਾਂਦੀ ਹੈ।
ਹਾਂ ਚਲੋ ਬਾਈ ਚੱਲ ਪਏ ਬੰਦੇ ਆਹ,
ਜਿੱਧਰ ਨੂੰ ਹੋ ਗਿਆ ਬੰਦਾ ਉੱਧਰ ਨੂੰ ਹੋ ਜਾਂਦਾ।
ਲੈ ਤੈਨੂੰ ਐਡ ਕਰਾ ਰਹੀ ਹੈ
ਠੀਕ ਨੇ। ਚੱਕ ਲੈ ਬਾਲਟੀ, ਚੱਕ ਲੈ ਨਾਲ।
ਤੇ ਜੋ ਆ ਜਾ ਬਾਈ, ਉਹ ਹੈਗੀ ਜਸਵੀਰ ਵਾਲੀ,
ਹੂੰ ਪੀ ਲਾ, ਚਾਹ ਪੀਣੀ ਆ।
ਉਹ ਨਹੀਂ ਮੈਂ ਠੀਕ ਹੈ।
ਆ ਹੈਗੀ ਜਸਵੀਰ ਵਾਲੀ, ਇਹ ਬਾਅਦ ਮੈਂ ਕਰਾ ਦੂਗੇ।
ਲੈ ਬਾਈ ਇੱਧਰ ਜਾਨ ਮਾਲ ਦੀ ਪਈ ਐ ਸਪਰੇਅ, ਜਾਣੀ ਸਾਰਿਆਂ ਦੀ ਆ ਗਈ ਜੀ, ਇਹ ਨਹੀਂ ਹੈਗਾ ਵੀ ਕਿਸੇ ਦੀ ਨਹੀਂ ਕਰਾਉਣੀ, ਵੀ ਆਪਾਂ ਨੇ ਨਾਲ ਦੀ ਨਾਲ ਕਰਾਈ ਜਾਣੀ। ਆ ਲੈ ਘੋਲ ਦੇ,
ਆਇਆ ਮਨੇ। ਹਾਂਜੀ। Can ਕੂਨ ਦੇ ਦੇ ਕੋਈ ਬਾਲਟੀ ਦੇ ਦੇ, ਕੈਨਾ ਘਾਟਾ ਮੇਰੇ।
ਕਰ ਵਾਸਤੇ ਡੀਜ਼ਲ ਨੂੰ
ਹਾਂ
ਡੀਜ਼ਲ ਦੀ can ਪਈ ਹੈ ਘਰ ਵੀਹ ਲੀਟਰ ਵਾਲੀ।
ਲਿਆਉਣੀ ਆਪਾਂ ਨੇ ਭਰਾ ਕੇ, ਕਿਆ ਪਤਾ ਹੁੰਦਾ
ਅੱਛਾ ਆਹੋ ਭਰਾ ਲਿਆ ਗੱਡੀ ਦੇ ਵਿੱਚ, ਕਿਆ ਪਤਾ ਕਦ ਜਾਣਾ ਪੈ ਜਾਵੇ।
ਰੱਖ ਲੂੰਗੀ ਭਰਾ ਕੇ।
ਠੀਕ ਠੀਕ ਨੀ, ਇਹ ਵੀ ਹੈ।
ਹੈ ਸਿੰਧੂ, ਲੈ
ਕਿੰਨੇ ਪਾਤੇ ਲੰਬੜਾ? ਸੱਤ।
और पाना है।
ਹਾਂ ਆਹ ਵੀ ਮਿਣ ਹੋਣੀ ਹੈ ਤੇਰੀ।
ਆ ਵੀ ਮਿਲ ਕੇ ਪਾ ਲਈ ਹੁਣ।
ਲੈ ਅਫਸਰ ਆ ਕੇ ਸਰ ਪਰ ਖੜ ਗਏ।
ਪੈਪ ਦੇਖੋ,
ਚੱਲ
ਆਹ ਦਾਣੇ ਦੀ ਇੱਕ ਤਾਂ
ਇਹ ਤਾਂ ਖੁੱਲ ਗਿਆ।
ਹੂੰ
ਅੱਠ ਧੋ ਕੇ ਪਾ ਲਈ ਹੁਣ ਇਹਨੂੰ ਵੀ।
ਪੂਰੇ ਅੱਠ ਪੰਪ ਲਾਉਣੇ ਕਿ ਸੱਤ?
ਕਿੱਥੇ ਬਸ ਜਿੰਨੇ ਲੱਗ ਗਏ ਹੁਣ।
ਪੂਰੇ
ਕਿੰਨੇ ਕਿੱਲੇ ਤੇ ਕਿੰਨੇ ਲਾਉਂਦੇ ਲੰਬੜ?
ਨਹੀਂ ਹੈ ਕਣਕ ਲੱਗ ਗਿਆ।
ਸੱਤ ਬਾਰਵਾਂ
ਇਹ ਲੇਟ ਬੀਜ ਹੋਈ ਵੀ ਹੈ, ਬੀਜ ਵੀ ਹੋ ਰਿਹਾ ਇਹ।
ਮੈਂ ਖੜ ਜਾ, ਪਹਿਲਾਂ ਇਹਨੂੰ ਗਿਣਨਾ। ਨੰਬਰ ਚੌਦਾਂ ਪਾ ਕੇ ਰੋਕ ਲਈ।
ठीक।
ਦਸ ਹੋ ਗਏ ਭਾਈ। ਦੇਖਲਾ ਕਿੰਨਾ ਟਾਈਮ ਬਾਰਵਾਂ ਵੀ ਚਿੱਟਾ ਨਿਕਲੀ ਜਾਂਦਾ।
ਉਹ ਪਰ ਗਾੜੀ ਹੈ ਨਾ ਦਵਾਈ, ਇਹ
ਇਹ ਗੂੰਦ ਆ ਕਿ ਦਵਾਈ ਹੈ ਬਾਈ?
दवाई है जी, दवाई है,
ਦਵਾਈ ਹੈ ਇਹ, ਵਿੱਚੇ ਹੁੰਦਾ ਇਹਦੇ।
ਗੂੰਦ ਨਹੀਂ ਹੈਗਾ?
बिच्चे है भी दवाई है, बहुत गाढ़ी दवाई है।
ਅੱਛਾ ਠੀਕ ਆ ਠੀਕ ਆ
ਚੱਲ ਭਾਈ ਚੱਲਦੇ ਆ ਬਾਈ, ਬਾਕੀ ਉਧਰ ਦਿਖਾਉਂਦੇ।
ਬਾਈ। ਕਿੰਨੇ ਹੋ ਗਏ? ਗਿਆਰਾਂ ਹੋ ਗਏ, ਚੌਦਾਂ ਕਰ।
ਗਿਆਰਾਂ ਹੋ ਗਏ, ਚੌਦਾਂ ਦਾ ਹੀ ਪੰਦਰਾਂ ਕਰ ਯਾਰ, ਕੋਈ ਉਹ ਨਹੀਂ ਹੈਗਾ ਲੰਬੜ।
ਉਹ ਇੱਕ ਬਾਰਵਾਂ ਪਾ ਲੂਗੇ, ਪਹਿਲਾਂ ਐਵਰੇਜ ਕੱਢ ਲਈਏ ਕਿੰਨੇ ਲੱਗਣੇ ਆ।
ਹੂੰ
ਉਹਦਾ ਜਰੇ ਪਾ ਲੈਣਾ ਆਪਾਂ ਨੇ, ਇੱਕ ਮਿੰਟ ਲਾਉਣਾ।
ਆਹੋ, ਲੱਸੀ 'ਚ ਪਾਣੀ ਪਾ ਕੇ ਜਿੰਨੀ ਮਰਜ਼ੀ ਵਧਾਈ ਚੱਲ, ਉਹ ਕੰਮ ਕਹਿੰਦਾ ਤੂੰ।
ਚੱਲ ਬਸ ਇਹਨੂੰ ਹੁਣ ਗੇਰ ਦੇ ਲੰਬੜ ਯਾਰ, ਇਹਦਾ ਨਿਕਲੀ ਹੋ ਜਾਣਾ।
ਹਾਂ ਹਾਂ ਠੀਕ ਨੀ। ਚੱਲ ਬਾਈ ਚੱਲ ਪਿਆ ਕੰਮ।
ਦਾਟੂਆ ਲਾ ਕੇ ਹੁਣ ਹਿੱਲੂਗਾ। ਕਿੰਨੇ ਬਾਤ ਤੇ ਬਾਈ? ਠੀਕ ਆ, ਆ ਤੇਰਾਂ।
ਕਹੋ ਪਾ ਲੈ, ਕਰ ਲੈ।
ਹੁਣ ਦੇਖ ਤਾਂ ਹਲੇ ਵੀ ਨਿਕਲੂਗਾ।
ਚੱਲ ਆਉਂਦੇ,
ਚੱਲ ਬਸ ਛੱਡ ਦੇ ਹੁਣ ਇਹਨੂੰ।
ਚੱਲ ਹੋ ਗਿਆ ਪੂਰਾ ਐਨ।
ਚੌਦਾਂ ਹੋ ਗਏ। ਠੀਕ ਹੈ, ਪੰਜ ਪੰਪ ਸੂਏ ਪਰ ਲੱਗ ਜਾਣੇ, ਦੋ ਉਰੇ ਸੱਤ, ਸੱਤ ਉਰੇ ਲੱਗ ਜਾਣੇ, ਚੌਦਾਂ ਠੀਕ ਹੈ।
ਠੀਕ ਹੈ। ਹਾਂ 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 ਚੌਦਾਂ।
ਉਰੇ ਸੱਤ ਵੀਘੇ ਚ ਕਿੰਨੇ ਪੰਪ ਲੱਗੂਗੇ?
सात बीघे
ਹਾਂ
ਹੂੰ
सात पंप।
ਸੱਤ ਪੰਪ ਬਾ ਠੀਕ ਹੈ। ਉੱਥੇ
ਤੁਰਿਓ ਆਰਾਮ ਨਾਲ, ਇਹ ਜਿਹਾ ਕੋਈ ਚੱਕਰ ਨਹੀਂ ਹੈਗਾ। ਪੰਪ ਚਾਹੇ ਫਾਲਤੂ ਕਰ ਲਓ।
ਵੱਧ ਵੀ ਲੱਗ ਗਿਆ ਕੋਈ ਚੱਕਰ ਨਹੀਂ, ਆਪਾਂ ਵਧਾ ਲੂਗੇ।
ਹਾਂ ਠੀਕ
ठीक है जी।
ਠੀਕ ਹੈ, ਬਸ ਹੌਲੀ ਹੌਲੀ ਬਸ।
ਹੈ, ਬਸ ਕਣਕ ਨਹੀਂ ਟੁੱਟਣੀ ਚਾਹੀਦੀ ਆਪਣੀ ਕਣਕ ਬਹੁਤ ਪਿਆਰ ਨਾਲ ਬੀਜ ਹੋਈ ਵੀ ਹੈ,
ਹੁਣ ਮਾੜਾ ਜਿਹਾ ਦੇਖ ਕੇ ਵੀ ਆਈ, ਮਾੜਾ ਨਿਆਣੇ ਪਤੰਗ ਪਤੰਗ ਜੇ ਵੀ ਵਿੱਚ ਕਿੰਨੇ ਕੁ ਬੜੇ ਵੇ ਆ।
ਕੋਈ ਚੱਕਰ ਨਹੀਂ ਹੈਗਾ। ਜਿਹੜੇ ਨਿਆਣੇ ਵੜ ਲਏ, ਨਿਆਣਿਆਂ ਦਾ ਤੇ ਜਾਨਵਰ ਦਾ ਤੋੜੇ ਵੇ ਦਾ ਕੋਈ ਘਾਟਾ ਨਹੀਂ ਹੁੰਦਾ ਹੈਗਾ।
ਪੂਰੇ ਵਾਲੀ ਕਰਨੀ।
ਹਾਂ ਡੋਰਾ ਡੋਰਾ
ਲੈ ਬਾਈ ਆ ਗਿਆ ਬੰਦਾ। ਇੱਕ ਇੱਧਰ ਤੇ ਹੋ ਜਾ ਲੰਬੜ, ਮੈਂ ਕਹਿੰਦਾ ਉਰੇ ਤੇ।
इधर ऐसे
ਹਾਂ ਜਿੱਧਰ ਨੂੰ ਮਰਜ਼ੀ ਲੈ ਲਓ, ਤੁਹਾਡੀ ਇੱਛਾ।
लहसुन लहसुन से चख देते हैं।
ਹੈਂ ਕਰਦੇ ਕਰਦੇ ਕਰਦੇ
ਕਿਆ ਫੜ ਫੜ
ਹੋਰ ਕਰਦੇ ਕਰਦੇ
ਉਹ ਕਿਤੇ ਲਸਣ ਬੇਹੋਸ਼ ਨਾ ਹੋ ਜਾਵੇ,
ਕਰਦੇ ਕਰਦੇ।
ਕਿਤੇ ਘੰਟੇ ਤੱਕ ਲਸਣ ਵੀ ਬੇਹੋਸ਼ ਨਾ ਹੋ ਜਾਵੇ ਸਿੱਧੂ।
ਇਹ ਕਿਹੜੇ ਕੱਖ ਵਾਲੀ ਆ, ਤੇਰੇ ਹੱਥ ਕੋਲ ਬਹੁਤ ਆਉਂਦਾ ਲੰਬੜ, ਇਹ ਤੇਰੀ ਦਵਾਈ ਖਰਾਬ ਕਰੂਗਾ।
ਕਣਕ ਨੂੰ ਤੇ ਠੀਕ ਨਹੀਂ ਇਹ ਬੀਜ ਵੀ ਦੇਖਿਆ ਮੇਰੀ ਕਣਕ ਰੰਗ ਕੱਦ ਦੇਖ ਲਾ ਤੇ ਮੇਰੇ ਤੇ ਪਤਾਤਾ
ਲੈ ਭਾਈ ਮਾੜੀ ਮੋਟੀ ਢਿੱਲ ਮਿੱਸ ਤੀ।
ਨਾ ਉਹਦਾ ਨਾ ਉਹ ਉਰੀ ਲੱਗ ਗਿਆ ਤਕੜੀ ਮੇਰੀ ਮੂਹਰੇ ਮੂਹਰੇ ਗੇੜਾ ਆਉਂਦਾ ਕਹਾਂ ਜਾ ਕੇ ਦੇਖ। ਹੋ ਗਈ ਸੈੱਟ?
ਹਾਂ ਬਾਹ ਇਹਦੇ ਪਰ ਨਾ ਕਰੀ ਖਾਣ ਵਾਲੀ ਚੀਜ਼ ਪਰ। ਚਲੋ ਚੱਲ ਭਾਈ ਚੱਲ ਪਿਆ ਕੰਮ।
ਕਿੱਦਾਂ ਜਾਉਂਗੇ
ਪਤਾ ਨਹੀਂ ਹੁਣ ਕਿੱਧਰ ਨੂੰ ਜਾਣਾ ਇਹਨਾਂ ਨੇ।
ਓਏ?
ਇੱਧਰ ਲਿਆਉਂਗੇ।
ਲੈ ਭਾਈ, ਆਪਣੇ ਆਪਣੇ ਉਹ ਲੱਗੇ ਆ।
ਇਹ ਤਾਂ ਨਾਲ ਮਿਲਦੀ ਆ।
ਮਿਲਦੀ ਆ।
ਬਸ ਠੀਕ ਹੈ। ਤੇ ਜਾ ਦੇਖ ਲੈਣਾ, ਕੱਦ ਦੇਖ ਲੈ ਕਣਕ ਦਾ।
ਹੈਂ।
ਹੈ ਜਲੂ, ਕੱਦ ਹੈਗਾ ਨਾ ਕਣਕ ਦਾ।
ਕੱਦ ਹੈਗਾ
ਹਾਂ।
ਸਾਰਾ ਮੁੰਜੇ ਡਾਊਨ ਆ, ਉਹ ਦੇਖ ਪਰਾਂ ਨੂੰ ਦਿਖਦਾ ਹੀ ਨਹੀਂ ਹੈਗਾ ਗਾਂ।
ਮੂਰੇ ਮੂਰੇ ਖੁੰਝੇ ਡਾਉਨ ਹੈ।
ਹੂੰ
ਬੱਲ ਵੀ ਦੇਖ ਲੈ ਜਿਹਨੂੰ, ਤਕਰੀਬਨ ਸਾਰੀ ਨਿਸਰੇ ਗਈ, ਥੋੜੀ ਹੋ ਰਹਿ ਗਈ, ਬਾਹਰ ਆ ਗਈ।
ਹੂੰ। ਪੂਰਾ ਕਣਕ ਦਾ ਤਾਂ ਕੱਦ ਆ ਉਹਦੇ ਬੰਦਾ ਵਿੱਚ ਐਨ ਪੂਰਾ ਕਣਕ ਦੇ ਬਾਈ। ਲੋ ਬਾਈ, ਪਹੁੰਚ ਗਏ ਦੂਈ ਮੋਟਰ ਪਰ ਜਿੱਥੇ ਸਪਰੇਅ ਹੋਣੀ ਹੈ। ਤੇ ਇੱਧਰ ਆਹ ਚੱਲ ਰਿਹਾ ਫਾਰਮ ਦਾ ਕੰਮ, ਤੇ ਬਾਈ ਵੀ ਪੰਪ ਲੈ ਕੇ ਲੱਗਿਆ ਵਾ ਪਿੱਲਰਾਂ ਪਰ ਸਪਰੇਅ ਕਰਨ। ਤੇ ਉਰੇ ਹੁਣ ਆਪਣੇ ਲੱਗਣੇ ਜੀ ਪੰਜ ਪੰਪ। ਆਪਣਾ ਖੇਤ ਉਹ ਆ ਗਿਆ ਜੀ। ਉਰੇ ਨੂੰ ਆਪਣੀ ਪਾਈਪ ਲਾਈਨ ਜਾਂਦੀ, ਤੁਸੀਂ ਦੇਖਿਆ ਪਾਣੀ ਵਾਲੀ ਆ ਇੱਥੇ। ਤੇ ਖਾਲ ਵਾਲਾ ਕੰਮ ਖਤਮ ਕਰਿਆ ਪਤਾ। ਚਲੋ ਚੱਲਦੇ ਆ ਨਾਲ ਦੀ ਨਾਲ। ਇੱਧਰ ਬਾਈ ਵੀ ਪਹੁੰਚ ਗਿਆ ਆਪਣੀ ਦਵਾਈ ਲੈ ਕੇ, ਇਹਨਾਂ ਨੇ ਵੀ ਕਰਾਉਣੀ ਹੈ ਸਪਰੇਅ। ਦੇਖੋ ਹੁਣ ਮੰਗ ਹੈ ਭਰਪੂਰ ਇਹਨਾਂ ਦੀ। ਇੱਧਰ ਉਹ ਬਾਈ, ਚਲੋ ਇਹ ਆਹ ਦੇਖੋ, ਉਹ ਲੱਗ ਗਏ ਨਾਲ ਦੀ ਨਾਲ ਤਰੋਤੀ ਬਾਈ। ਇਹ ਮੋਟਰ ਪਰ ਤਾਂ ਰੌਣਕਾਂ ਹੀ ਲੱਗ ਜਾਣੀਆਂ ਸਾਡੇ ਵੀ, ਉਰੇ ਕੋਈ ਨਾ ਕੋਈ ਆਉਂਦਾ ਨਹੀਂ ਨਾ ਰਹੇ ਕਰੂਗਾ। ਚਲੋ ਬਾਈ, ਚੱਲ ਪਿਆ ਕੰਮ, ਚੱਲਦੇ ਜੀ ਹੁਣ ਉੱਧਰ ਖੇਤ ਕੰਨੀ ਨੂੰ।